ਪੰਧੇਰ ਦੇ ਵੱਲੋਂ ਕਰ ਦਿੱਤਾ ਵੱਡਾ ਐਲਾਨ। ਜਲਾਲਾਬਾਦ ਮੰਡੀ ਦੇ ਵਿੱਚ ਹੋ ਗਿਆ ਵੱਡਾ ਇਕੱਠ। ਇੱਕ ਪਾਸੇ ਤਾਂ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤੇ ਬੈਠੇ ਨੇ, 2 ਮਹੀਨੇ ਪੂਰੇ ਹੋ ਚੁੱਕੇ ਨੇ। ਦੂਜੇ ਪਾਸੇ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੱਡਾ ਇਕੱਠ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਕਰ ਲਿਆ ਤੇ ਅੱਜ ਮਹਾਪੰਚਾਇਤ ਕੀਤੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਹੁਣ ਇਹ ਇਕੱਠ ਜਿਹੜਾ ਘਰਾਂ ਨੂੰ ਨਹੀਂ ਜਾਵੇਗਾ, ਬਲਕਿ ਸ਼ੰਭੂ ਬਾਰਡਰ ਦੇ ਉੱਤੇ ਕਾਫਲਿਆਂ ਦੇ ਰੂਪ ਦੇ ਵਿੱਚ ਪਹੁੰਚੇਗਾ। ਕੀ ਮਕਸਦ ਹੈ ਇਸ ਇਕੱਠ ਦਾ? ਕੀ ਮਕਸਦ ਹੈ ਇਸ ਇਕੱਠ ਨੂੰ ਕਰਨ ਦੇ ਪਿੱਛੇ? ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹੜੇ ਵੱਡੇ ਐਲਾਨ ਕੀਤੇ ਨੇ, ਇੱਕ ਵਾਰ ਤੁਹਾਨੂੰ ਉਹਨਾਂ ਦੀ ਹੀ
ਅਸੀਂ ਵੀ ਧੀ ਪੁੱਤ ਵਿਆਹੁਣੇ ਆ, ਅਸੀਂ ਵੀ ਪੜਾਉਣੇ ਆ, ਅਸੀਂ ਵੀ ਸਮਾਜ 'ਚ ਜੀਣਾ ਵਾ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਅਬਦਾਲਾ ਤੋਂ, ਮੇਰੇ ਮਗਰ ਇਕੱਠ ਵੀ ਤੁਸੀਂ ਦੇਖ ਰਹੇ ਹੈਗੇ ਹੋ।
ਉਹ ਵੀ ਦੇਣ ਨੂੰ ਤਿਆਰ ਨਹੀਂ ਗੇ।
ਅਸੀਂ ਅੰਦੋਲਨ ਨੂੰ ਮਜ਼ਬੂਤ ਕਰਨ ਵਾਸਤੇ ਜਿਹੜਾ ਫੈਸਲਾ ਕੀਤਾ ਸੀ, ਅੱਜ ਦੂਜੀ ਵੱਡੀ ਮਹਾ ਰੈਲੀ ਹੈ।
ਘੱਟੋ ਘੱਟ ਭਾਅ, ਮਿਨੀਮਮ ਸਪੋਰਟ ਪ੍ਰਾਈਸ ਵੀ ਦੇਣ ਨੂੰ ਤਿਆਰ ਨਹੀਂ, ਉਹਦੀ ਗਰੰਟੀ ਵੀ ਦੇਣ ਨੂੰ ਤਿਆਰ ਨਹੀਂ, ਤੇ ਆਹ ਭਾਅ ਤੁਹਾਡਾ ਡੁੱਬ ਜੂਗਾ।
ਇੱਥੇ ਬੀਬੀਆਂ ਪਿਛਲੀ ਰੈਲੀ ਨਾਲੋਂ ਵੱਧ ਆ ਗਈਆਂ।
ਆ ਦੂਜੇ ਬੰਨੇ ਅੱਜ ਮੈਂ ਖਬਰ ਪੜ੍ਹੀ ਆ, ਅੱਜ ਯੂਕੀ ਮਰੂਤੀ ਵਾਲੇ ਜਿਹੜੇ ਬਣਾਉਂਦੇ, ਕਾਰਾਂ ਬਣਾਉਂਦੇ ਆ, ਅੱਜ ਉਹਨਾਂ 32,000 ਰੁਪਈਆ ਇੱਕ ਕਾਰ ਦਾ ਰੇਟ ਵਧਾਤਾ।
ਇਹ ਲੋਕਾਂ ਦਾ ਉਤਸ਼ਾਹ ਦੱਸਦਾ। ਇੱਕ ਤਾਂ 26 ਦਾ ਪ੍ਰੋਗਰਾਮ ਵੱਡਾ ਹੋ ਜੇ, ਇੱਕ 29 ਨੂੰ ਹਰ ਪੰਜਾਬ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ 'ਚ, ਪੰਜਾਬ ਦੇ ਪਿੰਡਾਂ 'ਚੋਂ ਇੱਕ ਟਰੈਕਟਰ ਟਰਾਲੀ ਨਿਕਲ ਕੇ ਆਵੇ ਔਰ ਅਸੀਂ ਬਿਆਸ ਇਕੱਠੇ ਹੋਵਾਂਗੇ ਤੇ 30 ਨੂੰ ਸ਼ੰਭੂ ਮੋਰਚੇ ਨੂੰ ਜਾਂ ਆਪਣੇ ਮੋਰਚਿਆਂ ਨੂੰ ਮਜ਼ਬੂਤ ਕਰਨ ਲਈ ਤਗੜੀ ਤਿਆਰੀ ਕਰਨੀ ਹੈਗੀ, ਇੱਕ ਉਹ ਅਸੀਂ ਐਲਾਨ ਕਰ ਰਹੇ।
ਕੋਈ ਉੱਧਰ ਰੁਕਾਵਟ ਨਹੀਂ ਹੈਗੀ। ਉਹਨਾਂ ਨੂੰ ਮੈਕਸੀਮਮ ਰੇਟ ਪ੍ਰਾਈਸ ਦਿੱਤਾ ਆ, ਵੱਧ ਤੋਂ ਵੱਧ ਜਿੰਨੇ ਮਰਜ਼ੀ ਰੇਟ ਵਧਾਓ, ਕੋਈ ਰੁਕਾਵਟ ਨਹੀਂ ਹੈਗੀ। ਇੱਧਰ ਘੱਟੋ ਘੱਟ ਭਾਅ ਵੀ ਦੇਣ ਨੂੰ ਤਿਆਰ ਨਹੀਂ।
ਦੂਸਰਾ ਜਿਹੜਾ ਦੋ ਪ੍ਰਚਾਰ ਸਰਕਾਰ ਕਰ ਰਹੀ ਆ ਕਿ ਅੰਦੋਲਨ ਕਹਿੰਦੇ ਨੁਕਸਾਨ ਕਰ ਰਿਹਾ, ਇੱਕ ਕਹਿੰਦੇ ਇਕੱਲਾ ਕਿਸਾਨਾਂ ਦਾ ਅੰਦੋਲਨ ਆ।
ਆਂਦੇ ਅਰਥਚਾਰਾ ਡੁੱਬ ਜੂ ਦੇਸ਼ ਦਾ। ਉਹ ਅਰਥਚਾਰਾ ਤੁਹਾਡਾ ਸਾਡੇ ਨਾਲ ਡੁੱਬਦਾ ਬਈ? ਅਸੀਂ ਤੇ ਅਰਥਚਾਰਾ ਬਣਾਉਣ ਵਾਲੇ ਆ।
ਦੋਵੇਂ ਗੱਲਾਂ ਵੀ ਦੇਖੋ, ਅੱਜ ਸਾਡੇ ਕੋਲ 23 ਰੁਪਏ ਕਿਲੋ ਕਣਕ ਲਈ ਮਜ਼ਦੂਰਾਂ ਨੂੰ, ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰਦਾ, ਅੱਜ 45 ਰੁਪਏ ਆਟਾ ਕਾਰਪੋਰੇਟ ਘਰਾਣਿਆਂ ਦੇ ਬ੍ਰਾਂਡ ਕਿਉਂ ਵੇਚ ਰਹੇ?
ਅਰਥਚਾਰਾ ਤੁਹਾਡਾ ਕਿਉਂ ਨਹੀਂ ਡੁੱਬਦਾ? ਜਦੋਂ ਤੁਸੀਂ 55 ਲੱਖ ਕਰੋੜ ਦੇ ਕਰਜ਼ਿਆਂ ਦੇ ਲਕੀਰ ਮਾਰੋ ਕਾਰਪੋਰੇਟਾਂ ਦੇ, ਪਿਛਲੇ 5 ਸਾਲਾਂ 2 ਲੱਖ ਕਰੋੜ ਖਤਮ ਕਰੋ। ਬੜੇ ਟੌਰ ਨਾਲ ਦੱਸੋ ਪਾਰਲੀਮੈਂਟ 'ਚ, ਬੜੇ ਮਾਣ ਨਾਲ ਦੱਸੋ, ਤੁਹਾਡਾ ਮੰਤਰੀ ਇੱਥੇ ਖੇਤੀਬਾੜੀ ਕਈ 16 ਲੱਖ ਕਰੋੜ ਦੇ ਕਰਜ਼ੇ ਦੇ ਬਾਨੀਆਂ, ਅਡਾਨੀਆਂ, ਟਾਟਿਆਂ, ਬਾਟਿਆਂ, ਰਿਲਾਇੰਸ ਵਾਲਿਆਂ ਦੇ ਕਰਜ਼ੇ ਲਕੀਰ ਮਾਰੀ ਹੈ।
ਤੁਸੀਂ ਫੋਰਚੂਨ ਦਾ ਆਟਾ ਲੈ ਲਓ, ਤੁਸੀਂ ਆਸ਼ੀਰਵਾਦ ਦਾ ਆਟਾ ਲੈ ਲਓ, ਇਹ ਤੋਂ ਗਾਂਹ ਜਿਹੜੀਆਂ ਆਨਲਾਈਨ ਚੈਪਟੋ, ਠੀਕ ਆ, ਬ੍ਰਿੰਕਲ, ਹੋਰ ਕੰਪਨੀਆਂ ਆ ਛੋਟੇ ਫਤਿਹਗੜ੍ਹ ਵਰਗੇ ਕਸਬਿਆਂ 'ਚ ਵੀ ਆਧਾਰ ਵਾਲੇ ਸਟੋਰ ਖੋਲ੍ਹ ਕੇ ਬੈਠੇ ਹੈਗੇ ਆ। ਤਾਂ ਉਹਨਾਂ ਨੂੰ ਸਵਾਲ ਕਰੋ ਨਾ ਮਜ਼ਦੂਰ ਭਰਾਓ, ਰੇਹੜੀ ਫੜੀ ਵਾਲਿਓ, ਰਿਸ਼ਕੇ ਵਾਲਿਓ, ਟੈਂਪੂਆਂ ਵਾਲਿਓ, 45 ਰੁਪਏ ਜੇ ਮੰਨ ਲਓ 23 ਰੁਪਏ ਤੁਸੀਂ ਕਿਤੇ ਮੰਡੀ 'ਚੋਂ ਆ ਕੇ ਲੈਂਦੇ, ਦੋ ਖਰਚਾ ਪਾ ਲੈਂਦੇ 25, ਦੋ ਚੱਕੀ ਦਾ ਖਰਚਾ 27 'ਚ ਮਿਲਣੀ ਚਾਹੀਦੀ।
ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਕੋਈ। ਕਰਜ਼ਿਆਂ ਦੇ ਲਕੀਰ ਉਹਨਾਂ ਦੇ ਮਾਰੋ ਜਿਨ੍ਹਾਂ ਨੇ ਕਿਸੇ ਨੇ ਖੁਦਕੁਸ਼ੀ ਨਹੀਂ ਕੀਤੀ। ਜਿਨ੍ਹਾਂ ਕੋਲ ਦੇਸ਼ ਦਾ 40% ਧਨ ਹੈ, ਉਹਨਾਂ ਦੇ ਕਰਜ਼ਿਆਂ ਦੀ ਲਕੀਰ ਵੱਜੇ। ਦੇਸ਼ ਦਾ 40% ਧਨ 1% ਲੋਕਾਂ ਕੋਲ ਆ,
ਜੇ ਹੁਣ ਸਾਡੀ 25 ਰੁਪਏ ਵਿਕੂਗੀ, 4 ਰੁਪਏ ਖਰਚਾ ਪਾ ਲਓ, 29 'ਚ ਪੈ ਜੂ।
ਉਹਨਾਂ ਦੇ ਲਕੀਰ ਵੱਜੇ।
ਇਹ ਕਿਹਨੂੰ ਮੁਨਾਫਾ ਕਮਾ ਰਹੇ ਆ? ਇੱਕ ਤਾਂ ਇਹ ਆ ਵੀ ਇਹ ਲੁੱਟ ਜਿਹੜਾ ਨੁਕਸਾਨ ਕਰ ਰਿਹਾ ਉਹ ਕਾਰਪੋਰੇਟ ਦੀ ਪਾਲਿਸੀ ਆ, ਨੀਤੀ ਆ, ਦੇਸ਼ ਦਾ ਤੇ ਪੰਜਾਬ ਦਾ ਤੇ ਸਾਡੇ ਸਾਰੇ ਹਾਕਮ ਉਹਨਾਂ ਦੀਆਂ ਪਾਲਿਸੀਆਂ ਲਾਗੂ ਕਰ ਰਹੀਆਂ।
100 ਸਿਰਫ 10 ਬੰਦਿਆਂ ਕੋਲ 48 ਲੱਖ ਕਰੋੜ ਤੋਂ ਵੱਧ ਹੀ ਜਾਇਦਾਦ ਹੈ, ਉਹਨਾਂ ਦੇ ਲਕੀਰ ਵੱਜੇ। ਜਿਹੜੇ ਜਿਨ੍ਹਾਂ ਦੀ 92 92 ਕਰੋੜ ਰੁਪਈਆ ਆਮਦਨ ਰੋਜ਼ ਦੀ ਆ, ਉਹਨਾਂ ਦੇ ਕਰਜ਼ੇ ਲਕੀਰ ਵੱਜੇ।
ਕਿਸਾਨ ਅੰਦੋਲਨ ਇਸ ਨੁਕਸਾਨ ਨੂੰ ਬਚਾਉਣਾ ਚਾਹੁੰਦਾ।
ਜਿਹੜੇ ਭੁੱਖੇ ਮਰ ਕੇ ਖੁਦਕੁਸ਼ੀਆਂ ਕਰ ਰਹੇ, ਕਰਜ਼ੇ ਚੜੇ ਪਏ ਆ, ਉਹਨਾਂ ਵਾਸਤੇ ਤੁਹਾਡਾ ਅਰਥਚਾਰਾ ਡੁੱਬ ਜਾਂਦਾ।
ਦੂਜਾ, ਇਹ ਸਾਡਾ ਇਕੱਲਾ ਅੰਦੋਲਨ ਨਹੀਂ, ਮਜ਼ਦੂਰ ਤੇ ਵੀ ਹਮਲਾ ਹੈਗਾ ਇੰਨੀ ਮਹਿੰਗੀ।
ਜੇ ਕਰਤਾ ਤਾਂ ਅਰਥਚਾਰਾ ਡੁੱਬ ਜੂ ਦੇਸ਼ ਦਾ।
ਔਰ ਜਿਹੜੇ ਵੱਡੇ ਕਾਰਪੋਰੇਟ ਦੇ ਜਿਵੇਂ ਡੀ ਮਾਰਟ ਵਰਗੇ ਰਿਲਾਇੰਸ ਦੇ ਆ, ਉਹਨਾਂ ਦਾ ਜਿੰਨੇ ਵੀ ਜਿਹੜੇ ਵੱਡੇ ਮਾਲ ਆ ਉਹਨਾਂ 'ਚ ਖੁੱਲ੍ਹਾ ਚੀਜ਼ ਨਹੀਂ ਵਿਕਦੀ, ਪੈਕੇਟ ਵਿਕਦਾ, ਬ੍ਰਾਂਡ ਵਿਕਦੇ ਆ।
ਜੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਤਾ, ਅਰਥਚਾਰਾ ਡੁੱਬ ਜੂਗਾ। ਅਏ ਉਹਨੇ ਸਾਡੇ ਨਾਲ ਗੱਲ ਕਰ ਲਓ ਟੇਬਲ ਤੇ, ਕਰੋ ਟੇਬਲ ਤੇ ਗੱਲ। ਅਸੀਂ ਸਿਰਫ ਸੜਕਾਂ ਤੇ ਲੜਨ ਵਾਲੇ ਨਹੀਂਗੇ, ਅਸੀਂ ਮੈਦਾਨ 'ਚ ਲੜਨ ਵਾਲੇ ਨਹੀਂਗੇ, ਅਸੀਂ ਟੇਬਲ ਤੇ ਵੀ ਹਰਾਵਾਂਗੇ ਤੁਹਾਨੂੰ।
ਸਾਡੀ ਜਿੰਨੀ ਪੰਜਾਬ ਦੀ ਦੁਕਾਨਦਾਰੀ ਆ ਦੇਸ਼ ਦੀ, ਉਹ ਖੁੱਲ੍ਹਾ ਵੇਚਦੀ ਆ, ਠੀਕ ਹੈ।
ਆਓ ਕਰੋ ਸਾਡੇ ਨਾਲ ਗੱਲ, ਆਓ ਕਰ ਲਓ ਗੱਲ।
ਇਹਦਾ ਮਤਲਬ ਇਹ ਬੰਦ ਹੋਊਗਾ। ਔਰ ਸ਼ਹਿਰਾਂ ਦੇ ਲੋਕ, ਕਸਬਿਆਂ ਦੇ ਲੋਕ, ਪਿੰਡਾਂ ਦੇ ਲੋਕ ਤਾਂ ਚੱਕੀਆਂ ਤੋਂ, ਦੁਕਾਨਾਂ ਤੋਂ ਆਟਾ ਲੈਂਦੇ ਆ।
ਕਿਤਨਾ ਤੁਸੀਂ ਆਉਂਦੇ ਜੋ ਤੇ ਐਮਐਸਪੀ ਦਾ ਗਰੰਟੀ ਕਾਨੂੰਨ ਦੇ ਨਾਲ ਅਰਥਚਾਰਾ ਡੁੱਬੂਗਾ, ਅਸੀਂ ਆਂਦੇ ਅਰਥਚਾਰਾ ਬਚੂਗਾ।
ਸ਼ਹਿਰਾਂ ਵਾਲੇ ਲੋਕ ਆਨਲਾਈਨ ਆਟਾ ਲੈ ਰਹੇ ਆ, ਸ਼ਹਿਰਾਂ ਦੇ ਲੋਕ ਵੱਡੇ ਮਾਲਾਂ 'ਚ ਜਾ ਰਹੇ ਆ।
ਦਾਲਾਂ ਮੰਗਵਾਉਂਦੇ ਜੋ, ਤੇਲ ਬੀਜ ਵਾਲਾ ਅਰਬਾਂ ਮਿਲੀਅਨ ਡਾਲਰ ਦੀਆਂ, ਖਰਬਾਂ ਮਿਲੀਅਨ ਡਾਲਰ ਦੀਆਂ, ਉਹ ਸਾਰਾ ਪੈਸਾ ਦੇਸ਼ 'ਚ ਬਚੂਗਾ।
ਇਹਦਾ ਮਤਲਬ ਦੁਕਾਨਦਾਰ ਭਰਾਓ, ਤੁਹਾਡੀ ਵੱਡੀ ਇੱਕ ਦੁਕਾਨਦਾਰੀ ਦਾ ਜਿਹੜਾ ਖਪਤਕਾਰ ਆ ਉਹ ਮਾਲ ਤੇ ਕਾਰਪੋਰੇਟ ਲੈ ਗਏ।
ਉਹ ਤੋਂ ਗਾਂਹ ਮਹਿੰਗਾਈ
ਇਹਨੇ ਤੁਹਾਡੀਆਂ ਦੁਕਾਨਾਂ ਬੰਦ ਕਰਵਾ ਦੇਣੀਆਂ, ਇਹਨੇ ਤੁਹਾਡਾ ਛੋਟਾ ਕਾਰੋਬਾਰ ਬੰਦ ਕਰਾਉਣਾ। ਇਸ ਕਰਕੇ ਤੁਹਾਡੇ ਤੇ ਕਾਰਪੋਰੇਟ ਦਾ ਹਮਲਾ, ਵਪਾਰ ਮੰਡਲ ਸਮੇਂ ਸਿਰ ਲੜ ਨਹੀਂ ਸਕਿਆ। ਅੰਬਾਨੀ ਅਦਾਨੀ ਹੁਣੀ ਸਟੋਰ ਬਣਾ ਕੇ ਤੁਹਾਡੇ ਵਿੱਚ ਆ ਗਏ। ਇਹਨਾਂ ਅੰਬਾਨੀਆਂ ਅਦਾਨੀਆਂ ਨੇ ਸਾਡੀ ਖੇਤੀ ਮੰਡੀ ਖੋਹਣੀ ਆ, ਸਾਡੇ ਖੇਤ ਖੋਹਣੇ ਆ, ਲੜਾਈ ਸਾਡੀ ਸਾਂਝੀ ਹੋ ਗਈ। ਇਹਨਾਂ ਅੰਬਾਨੀਆਂ ਅਦਾਨੀਆਂ ਨੇ ਮਜ਼ਦੂਰਾਂ ਦਾ ਰੁਜ਼ਗਾਰ ਖੋਹਣਾ, ਇਸ ਕਰਕੇ ਨੌਜਵਾਨ ਨੂੰ ਬੇਰੁਜ਼ਗਾਰ ਕਰਨਾ। ਇਸ ਕਰਕੇ ਸਾਡਾ ਸਾਂਝੀ ਲੜਾਈ ਹੈ, ਇਹ ਕਿਸਾਨਾਂ ਦੀ ਨਹੀਂ ਹੈਗੀ। ਅਸੀਂ ਸਾਂਝੀ ਲੜਾਈ ਲਈ ਸਾਰਿਆਂ ਨੂੰ ਸੱਦਾ ਦੇ ਰਹੇ ਹਾਂ, ਵੱਧ ਤੋਂ ਵੱਧ ਸਹਿਯੋਗ ਕਰੋ ਔਰ ਆਉਣ ਵਾਲੇ ਸਮੇਂ ਵਿੱਚ ਇਹ ਅੰਦੋਲਨ ਜਿੱਤਿਆ। मैं सरवण सिंह पंधेर, जो दोनों फोरमों का कार्यक्रम है, अब लगभग सभी संगठनों का ये कार्यक्रम है 26 का। तो कल पूरे देश भर में हम लोग जो ट्रैक्टर्स हैं उनका जो कार्यक्रम है, एक तो जो बड़े कारपोरेट के शॉपिंग मॉल है वहाँ पर, दूसरा भाजपा के कार्यालय और घर, तीसरा जो बड़े जो साइलोस गोदाम जो फसलों को स्टोर करने के लिए और जो हमारी खेती मंडी को तोड़ने के लिए अंबानी अदानी जी ने बनाए, उनके यहाँ पर एक तो आप मार्च करते हुए आएंगे, मार्च करते हुए जाएंगे। ये आपका जितने भी राज्य हैं उनके संगठनों का अपने ढंग से कार्यक्रम होगा। 12 से लेकर 1:30 बजे तक, चाहे साइलोज हो, चाहे शॉपिंग मॉल हो, चाहे भाजपा के कार्यालय अथवा घर हो, वहाँ पर ट्रैक्टर हम लोग खड़े रखेंगे और जो अपनी 12 मांगे हैं उनको मनवाने के लिए, जो खेती का खलड़ा आया उनको वापस करवाने के लिए मांग करेंगे सरकार से भी हमारी मांगे मानी जाए और खेती मंडी को निजी हाथ में ना दिया जाए। दूसरा, जो पंजाब सरकार जो प्रधानमंत्री की फेरी के ऊपर जो किसानों ने पीसफुली विरोध किया था, उनके जो 307 के नाजायज पर्चे उनको वापस ले। और इसी के साथ साथ जो चंडीगढ़ में कौमी इंसाफ मोर्चा मानवाधिकारों के लिए लगा हुआ, उसका हम लोग समर्थन करते हैं। और आज फिर यहाँ अमृतसर में बड़ी कन्वेंशन है और आने वाले समय में 29 को हम लोग ब्यास में इकट्ठे होंगे और 30 को हजारों ट्रैक्टर ट्रॉलियां जो है।
ਤਾਂ ਤੁਸੀਂ ਸੁਣਿਆ, ਸਰਵਣ ਸਿੰਘ ਪੰਧੇਰ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਮੋਰਚੇ ਨੂੰ ਤਕੜਾ ਕੀਤਾ ਜਾ ਰਿਹਾ, ਮੋਰਚੇ ਨੂੰ ਵੱਡਾ ਕੀਤਾ ਜਾ ਰਿਹਾ, ਸੰਘਰਸ਼ ਤਿੱਖਾ ਕੀਤਾ ਜਾ ਰਿਹਾ, ਕਿਉਂਕਿ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਤੈਅ ਹੋ ਚੁੱਕੀ ਹੈ 14 ਫਰਵਰੀ ਨੂੰ। ਪਰ 14 ਫਰਵਰੀ ਤੋਂ ਪਹਿਲਾਂ ਜਿਹੜਾ ਅਸੀਂ 13 ਫਰਵਰੀ ਨੂੰ ਇੱਕ ਸਾਲ ਪੂਰਾ ਹੋ ਜਾਵੇਗਾ ਕਿਸਾਨੀ ਅੰਦੋਲਨ ਨੂੰ ਚੱਲਦੇ ਹੋਏ, ਤਾਂ ਇੱਕ ਸਾਲ ਪੂਰਾ ਹੋਣ ਤੇ ਲੱਖਾਂ ਦਾ ਇਕੱਠ ਕੀਤਾ ਜਾਵੇਗਾ ਸ਼ੰਭੂ ਬਾਰਡਰ ਦੇ ਉੱਤੇ। ਤਾਂ ਇੱਕ ਪਾਸੇ ਖਨੌਰੀ ਬਾਰਡਰ, ਦੂਜੇ ਪਾਸੇ ਸ਼ੰਭੂ ਬਾਰਡਰ, ਦੋ ਮੋਰਚੇ ਜਿਹੜੇ ਵੱਡੇ ਚੱਲ ਰਹੇ ਨੇ। ਭਾਵੇਂ ਕਿ ਮਕਸਦ ਸਾਰਿਆਂ ਦਾ ਇੱਕ ਆ, ਬਾਰਡਰਾਂ ਦੇ ਉੱਤੇ ਮੋਰਚੇ ਚੱਲ ਰਹੇ ਨੇ। ਆਖਰ ਕੇਂਦਰ ਸਰਕਾਰ ਦੇ ਨਾਲ 14 ਫਰਵਰੀ ਨੂੰ ਜੋ ਮੀਟਿੰਗ ਹੋਵੇਗੀ, ਉਸ ਮੀਟਿੰਗ ਦੇ ਵਿੱਚ ਕਿਸਾਨਾਂ ਦੇ ਪੱਖੀ ਕੋਈ ਫੈਸਲਾ ਆਉਂਦਾ, ਕੋਈ ਸਿੱਟਾ ਨਿਕਲਦਾ।